ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਦੇਸ਼ ਦੀ ਰਾਜਧਾਨੀ ਦਿੱਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਪੂਰਾ ਦਿੱਲੀ ਜਲਥਲ ਹੋਇਆ ਪਿਆ। ਦਿੱਲੀ ਦੀਆਂ ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਦਿੱਲੀ ਦੀ ਗਲੀਆਂ ਦੀਆਂ ਤਸਵੀਰਾਂ ਨੇ, ਜਿੱਥੇ 5-5 7-7 ਫੁੱਟ ਪਾਣੀ ਭਰ ਗਿਆ। ਆਮ ਜਨਜੀਵਨ ਤਾਂ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਹੀ ਗਿਆ, ਉੱਥੇ ਹੀ ਪਸ਼ੂਆਂ ਪੰਛੀਆਂ ਨੂੰ ਵੀ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਆਮ ਲੋਕ ਨੇ ਜਿਹੜੇ ਇੱਕ ਥਾਂ ਤੋਂ ਦੂਜੇ ਥਾਂ ਜਾ ਰਹੇ ਨੇ, ਉਹਨਾਂ ਦਾ ਵੀ ਜੀਣਾ ਬੇਹਾਲ ਹੋਇਆ ਪਿਆ। ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਅਸਮਾਨ ਤੋਂ ਵਰ ਰਹੀ ਤਪਸ਼ ਦੀ ਲੂ ਦੀ, ਤਾਂ ਉਸਨੇ ਵੀ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ ਸੀ ਤੇ ਹੁਣ ਜਿਹੜੀ ਭਾਰੀ ਬਰਸਾਤ ਹੋਈ ਹੈ, ਮੀਂਹ ਵਰਿਆ, ਉਸਨੇ ਵੀ ਆਮ ਜਨਜੀਵਨ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਕਰ ਦਿੱਤਾ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦਿੱਲੀ ਦਾ ਹਾਲ ਕੀ ਹੋਇਆ ਪਿਆ। ਅਜੇ ਤਾਂ ਪਹਿਲੀ ਬਰਸਾਤ ਹੈ ਤੇ ਪਹਿਲੀ ਬਰਸਾਤ ਨੇ ਹੀ ਦਿੱਲੀ ਨੂੰ ਜਲ ਥਲ ਕਰ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਜਿਹੜੇ ਮੋਟਰਸਾਈਕਲ ਗਲੀਆਂ ਦੇ ਵਿੱਚ ਖੜੇ ਨੇ, ਉਹ ਵੀ ਡੁੱਬੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਿਆ ਸਮਾਨ ਵੀ ਡੁੱਬ ਗਿਆ। ਉੱਥੇ ਜੇ ਗੱਲ ਕੀਤੀ ਜਾਵੇ ਦਿੱਲੀ ਦੇ ਜਿਹੜਾ ਏਮਸ ਹਸਪਤਾਲ ਹੈ, ਉਸ ਦੇ ਵਿੱਚ ਵੀ ਪਾਣੀ ਹੀ ਭਰਿਆ ਹੋਇਆ ਹੈ। ਤੇ ਲਾਲ ਕਿਲੇ ਦੀ ਗੱਲ ਕੀਤੀ ਜਾਵੇ, ਉੱਥੇ ਵੀ ਜੇ ਨਜ਼ਰ ਮਾਰਦੇ ਹਾਂ ਤਾਂ ਚਾਰੇ ਪਾਸੇ ਪਾਣੀ ਹੀ ਨਜ਼ਰ ਆਉਂਦਾ। ਤੇ ਕਸ਼ਮੀਰੀ ਗੇਟ ਦੀ ਜੇ ਗੱਲ ਕੀਤੀ ਜਾਵੇ, ਜਿੱਥੇ ਮੈਟਰੋ ਸਟੇਸ਼ਨ ਹੈ, ਉੱਥੇ ਵੀ ਜੇ ਨਜ਼ਰ ਆਉਂਦਾ ਟ੍ਰੇਨਾਂ ਦੀ ਥਾਂ ਪਾਣੀ ਹੀ ਨਜ਼ਰ ਆ ਰਿਹਾ। ਉੱਥੇ ਹੀ 5-5 7-7 ਫੁੱਟ ਪਾਣੀ ਵੜਿਆ ਹੋਇਆ। ਜਿਹੜੇ ਦਿੱਲੀ ਦੇ ਸੰਸਦ ਮੈਂਬਰ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਪਹੁੰਚ ਗਿਆ ਹੈ ਤੇ ਉੱਚੀਆਂ ਥਾਵਾਂ ਤੇ ਵੀ ਹੁਣ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਦਾ ਵੀ ਜਿਹੜਾ ਜਨਜੀਵਨ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ, ਕਿਉਂਕਿ ਘਰਾਂ ਦੇ ਵਿੱਚ ਪਾਣੀ ਵੜ ਗਿਆ। ਦਿੱਲੀ ਦੇ ਵਿੱਚ ਜਿਹੜੀ ਪਹਿਲੀ ਬਰਸਾਤ ਹੋਈ ਹੈ, ਉਸਨੇ ਪੂਰੇ ਦਿੱਲੀ ਨੂੰ ਜਲਥਲ ਕਰ ਦਿੱਤਾ ਹੈ ਤੇ ਦਿੱਲੀ ਦਾ ਜਿਹੜਾ ਹਾਲ ਹੈ ਉਹ ਬੁਰਾ ਹਾਲ ਹੋਇਆ ਪਿਆ ਤੇ ਜਿਹੜੇ ਆਮ ਲੋਕ ਨੇ ਉਹਨਾਂ ਲਈ ਵੱਡੀ ਪਰੇਸ਼ਾਨੀ ਬਣਦਾ ਨਜ਼ਰ ਆ ਰਿਹਾ ਇਹ ਅਸਮਾਨ ਤੋਂ ਵਰਦਾ ਪਾਣੀ, ਇਹ ਮੀਂਹ। ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਤਾਂ ਮੌਸਮ ਨੇ ਕਰਵਟ ਲੈਣੀ ਹੈ, ਮਾਨਸੂਨ ਪੌਣਾ ਦੀ ਅਜੇ ਤਾਂ ਐਂਟਰੀ ਹੋਈ ਹੈ, ਬਰਸਾਤ ਦੀ ਅਜੇ ਤਾਂ ਸ਼ੁਰੂਆਤ ਵੀ ਨਹੀਂ ਹੋਈ, ਪਹਿਲਾ ਹੀ ਮੀਂਹ ਹੈ ਤੇ ਪਹਿਲੇ ਹੀ ਮੀਂਹ ਨੇ ਪੂਰੇ ਦਿੱਲੀ ਨੂੰ ਜਲਥਲ ਕਰ ਦਿੱਤਾ ਹੈ। ਤੇ ਹੁਣ ਵੱਡਾ ਜੋ ਖਤਰਾ ਜਿਹੜਾ ਮੰਡਰਾ ਰਿਹਾ ਉਹ ਹੈ ਬਿਮਾਰੀਆਂ ਦਾ, ਕਿਉਂਕਿ ਜਿਸ ਤਰ੍ਹਾਂ ਪਾਣੀ ਭਰ ਗਿਆ ਉਸ ਦੇ ਨਾਲ ਜਿਹੜੇ ਛੋਟੇ ਜੀਵ ਹੁੰਦੇ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਪਾਣੀ ਦੇ ਵਿੱਚ ਡੁੱਬਣ ਨਾਲ। ਉਸ ਤੋਂ ਬਾਅਦ ਜਿਹੜਾ ਸਮੈਲ ਹੈ ਉਹ ਬਹੁਤ ਜ਼ਿਆਦਾ ਵੱਧਦਾ ਹੈ, ਮੁਸ਼ਕ ਵੱਧਦਾ ਹੈ ਤੇ ਜਿਸ ਦੇ ਨਾਲ ਬਿਮਾਰੀਆਂ ਵੀ ਵੱਧਦੀਆਂ, ਕਿਉਂਕਿ ਜਿਸ ਤਰ੍ਹਾਂ ਹੁਣ ਇਹ ਪਾਣੀ ਖੜਾ ਨਜ਼ਰ ਆ ਰਿਹਾ, ਇਸ ਤੋਂ ਹੁਣ ਬਿਮਾਰੀਆਂ ਹੀ ਫੈਲਣਗੀਆਂ। ਪ੍ਰਸ਼ਾਸਨ ਦੇ ਉੱਤੇ ਵੀ ਵੱਡੀ ਜਿਹੜੀ ਚਿੰਤਾ ਬਣੀ ਹੋਈ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ। ਉੱਥੇ ਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਦਿੱਲੀ ਦਾ ਹਾਲ ਕੀ ਹੋਵੇਗਾ, ਕਿ ਦਿੱਲੀ ਹਾਲੋਂ ਬੇਹਾਲ ਹੀ ਹੋਵੇਗੀ ਜਾਂ ਕੁਝ ਰਾਹਤ ਵੀ ਆਵੇਗੀ, ਕਿਉਂਕਿ ਦੇਸ਼ ਦੀ ਰਾਜਧਾਨੀ ਦੇ ਵਿੱਚ ਜਿਸ ਤਰ੍ਹਾਂ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਇਹ ਵੱਡੇ ਸਵਾਲ ਖੜੇ ਕਰ ਰਹੀਆਂ ਨੇ। ਤੇ ਖਾਸ ਕਰਕੇ ਜਿਹੜੀ ਇਹ ਖਬਰ ਹੈ, ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਨੇ, ਜਿਨ੍ਹਾਂ ਦਾ ਕੰਮ ਹੁੰਦਾ ਲੋਕਾਂ ਦੇ ਹਿੱਤ ਵਿੱਚ ਕੰਮ ਕਰਨਾ, ਉਹ ਲੋਕਾਂ ਦੇ ਹਿੱਤ ਵਿੱਚ ਕੰਮ ਕਰਨਗੀਆਂ। ਇਹ ਸਭ ਕੁਝ ਦੇਖ ਕੇ ਕਿ ਲੋਕ ਤਾਂ ਹਾਲੋਂ ਬੇਹਾਲ ਹੋਏ ਪਏ ਨੇ। ਇੱਕ ਪਾਸੇ ਸਰਕਾਰਾਂ ਦੀ ਮਾਰ ਹੈ ਤੇ ਦੂਜੇ ਪਾਸੇ ਰੱਬ ਵੀ ਬਖਸ਼ ਨਹੀਂ ਰਿਹਾ ਤੇ ਰੱਬ ਦੇ ਵੱਲੋਂ ਵੀ ਆਫਤ ਵਰਸਾਈ ਜਾ ਰਹੀ ਹੈ ਤੇ ਪੂਰਾ ਜਲਥਲ ਹੋਇਆ ਪਿਆ ਹੈ। ਆਮ ਲੋਕ ਨੇ ਜਿਹੜੇ ਉਹ ਘਰਾਂ ਦੇ ਵਿੱਚ ਰਹਿਣ ਲਈ ਪਹਿਲਾਂ ਤਪਸ਼ ਤੋਂ, ਲੂ ਤੋਂ ਮਜਬੂਰ ਸਨ ਤੇ ਹੁਣ ਜਿਹੜਾ ਅਸਮਾਨ ਤੋਂ ਇਹ ਪਾਣੀ ਵਰਿਆ, ਇਹ ਤਬਾਹੀ ਵਰੀ ਹੈ, ਇਸ ਨੇ ਵੀ ਆਮ ਲੋਕਾਂ ਨੂੰ ਪਰੇਸ਼ਾਨੀ ਦੇ ਵਿੱਚ ਖੜਾ ਕਰ ਦਿੱਤਾ ਹੈ। ਨਾਲ ਹੀ ਇੱਕ ਸਵਾਲ ਅਸੀਂ ਤੁਹਾਡੇ ਕੋਲੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦਾ ਇਹ ਹਾਲ ਹੋਇਆ ਪਿਆ, ਇਸ ਦਾ ਜ਼ਿੰਮੇਵਾਰ ਕੌਣ ਹੈ? ਅਸਲ ਸਰਕਾਰਾਂ ਨੇ ਜਾਂ ਕੋਈ ਹੋਰ ਹੈ? ਇਸ ਸੰਬੰਧ ਦੇ ਵਿੱਚ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝਾ ਕਰ ਸਕਦੇ ਹੋ।